ਮਾਮੀ ਜੀ, ਫਿਰ ਮੈਨੂੰ ਤਾਂ ਪਤਾ ਲੱਗੇ ਵੀ ਉਹ ਕਿਹੜੇ ਜਵਾਬ ਸਵਾਲ ਕਰਦੀ ਆ। ਨਾਲੇ ਭੂਆ ਨੇ ਇਹੋ ਜਿਹਾ ਇਹਨੂੰ ਕੀ ਕਹਿਤਾ ਜਿਹਦੇ ਕਰਕੇ ਇਹ ਐ ਚੁੱਪ-ਚੁੱਪ ਰਹਿੰਦੀ ਆ?
ਚਲੋ ਜੇ ਤੁਸੀਂ ਮੇਰਾ ਸੂਟ ਨਹੀਂ ਲੈ ਕੇ ਆਉਣਾ ਸੀ, ਕਮ ਸੇ ਕਮ ਭੂਆ ਦਾ ਸੂਟ ਤਾਂ ਲੈ ਆਉਂਦੇ। ਹੁਣ ਆਪਾਂ ਨੇ ਉਹਨੂੰ ਵੀ ਤਾਂ ਸੰਧਾਰਾ ਦੇ ਕੇ ਹੀ ਆਉਣਾ ਹੈ। ਉਹ ਵੀ ਤਾਂ ਇਸ ਘਰ ਦੀ ਵੱਡੀ ਧੀ ਹੈ।
ਗੱਲ ਤਾਂ ਐ ਆ ਭੈਣ ਜੀ, ਇਹ ਮੈਨੂੰ ਕਹਿੰਦੀ ਸਿੰਮੀ ਕੋਲੇ ਤਾਂ ਜਾਊਂਗੀ ਜੇ ਮੈਨੂੰ ਤੁਸੀਂ ਭੂਆ ਕੋਲੇ ਭੇਜੋਗੇ ਸੰਧਾਰਾ ਦੇ ਕੇ।
ਨਾਲੇ ਜਦੋਂ ਹੁਣ ਤੱਕਰ ਨਹੀਂ ਗਏ, ਹੁਣ ਜਾ ਕੇ ਕਿਉਂ ਪੰਗੇ ਪਾਉਂਦੇ ਹੋ ਦੁਬਾਰੇ? ਫਿਰ ਜਿੰਨਾ ਤੁਸੀਂ ਜਾਓਗੇ, ਫਿਰ ਉਹ ਵੀ ਵੱਧ ਤੋਂ ਵੱਧ ਆਊਗੀ।
ਤੁਸੀਂ ਨਹੀਂ ਜਾਣਦੇ, ਉਹਨੂੰ ਪਤਾ ਸਾਡੇ ਨਾਲ ਕਿੰਨਾ ਪਿਆਰ ਹੈ, ਉਹ ਤਾਂ ਹੀ ਇੱਥੇ ਆਉਂਦੀ ਹੈ।
ਜਿੱਥੋਂ ਤੈਨੂੰ ਤੇਰੀ ਮਾਮੀ ਰੋਕੂਗੀ, ਉੱਥੋਂ ਤੈਨੂੰ ਰੁਕਣਾ ਪਊਗਾ। ਜਿੱਥੇ ਕਹੂਗੀ ਜਾਓ, ਉੱਥੇ ਜਾਣਾ ਪਊ। ਦੇਖੇ ਘਰ 'ਚ ਵੱਡੀ ਐ, ਜਿਹੜੀ ਗੱਲ ਵੀ ਇਹ ਕਹੂਗੀ ਤੈਨੂੰ ਮੰਨਣੀ ਪਊ।
ਦੇਖ ਲਓ ਭੈਣ ਜੀ, ਕਿੰਨਾ ਟਾਈਮ ਹੋ ਗਿਆ ਉਹਨੂੰ ਅੰਦਰ ਵੜੀ ਨੂੰ। ਹੁਣ ਤੇ ਆਪਾਂ ਨੇ ਚਾਹ ਪਾਣੀ ਵੀ ਪੀ ਲਿਆ। ਜਦ ਦੀ ਚਾਹ ਫੜਾ ਕੇ ਗਈ ਹੈ, ਉਦੋਂ ਦੀ ਅੰਦਰੋਂ ਨਹੀਂ ਨਿਕਲੀ ਹੈਗੀ।
ਉਹਨੂੰ ਭੈਣ ਜੀ ਮੇਰੀਆਂ ਗੱਲਾਂ ਦਾ ਗੁੱਸਾ ਲੱਗ ਗਿਆ। ਉਹਨੂੰ ਆਏ ਐ ਵੀ ਪਹਿਲਾਂ ਮਾਮੀ ਵੀ ਇਹੀ ਕਹਿੰਦੀ ਸੀ ਵੀ ਭੂਆ ਕੋਲ ਜਾ ਕੇ ਕੀ ਕਰਨਾ ਹੈ। ਹੁਣ ਮੰਮੀ ਵੀ ਇਹੀ ਗੱਲ ਕਹਿਣ ਲੱਗ ਗਈ, ਤਾਂ ਕਰਕੇ ਉਹ ਅੰਦਰੋਂ ਨਹੀਂ ਨਿਕਲੀ।
ਹੁਣ ਤੁਸੀਂ ਦੱਸੋ ਭੈਣ ਜੀ, ਤੁਸੀਂ ਤਾਂ ਮਾਂ ਹੋ, ਤੁਹਾਡੀ ਗੱਲ ਦਾ ਵੀ ਉਹਨੇ ਗੁੱਸਾ ਕਰ ਲਿਆ, ਫਿਰ ਇਹਦਾ ਮਤਲਬ ਮੈਂ ਤਾਂ ਉਹਨੂੰ ਕੋਈ ਗੱਲ ਕਹਿ ਹੀ ਨਹੀਂ ਸਕਦੀ। ਮੈਂ ਤਾਂ ਫਿਰ ਵੀ ਰਿਸ਼ਤੇ 'ਚ ਉਹਦੀ ਮਾਮੀ ਲੱਗਦੀ ਆ, ਮੈਂ ਤਾਂ ਉਹਨੂੰ ਗੱਲ ਕਹਿਣ ਲੱਗੇ 100 ਵਾਰੀ ਸੋਚੂੰਗੀ ਵੀ ਕਹਾਂ ਕਿ ਨਾ ਕਹਾਂ।
ਨਾ ਭੈਣ ਜੀ, ਤੁਸੀਂ ਤਾਂ ਘਰ 'ਚ ਸਿਆਣੇ ਹੋ, ਤੁਸੀਂ ਤਾਂ 100 ਵਾਰੀ ਟੋਕਣਾ ਹੈ ਵੀ ਭਾਈ ਆ ਕੰਮ ਗਲਤ ਹੈ ਜਾਂ ਆਹ ਸਹੀ ਹੈ, ਐ ਕਿਵੇਂ ਸਰੂਗਾ?
ਤੁਸੀਂ ਤਾਂ ਭੈਣ ਜੀ ਕਹਿਤਾ ਵੀ ਕਹੇ ਬਗੈਰ ਸਰਦਾ ਨਹੀਂ, ਉਹ ਤਾਂ ਇੰਨੀ ਕੁ ਗੱਲ ਤੇ ਹੀ ਮੂੰਹ ਬਣਾ ਕੇ ਬਹਿ ਗਈ। ਜੇ ਮੈਂ ਅੱਗੇ ਅੱਗੇ ਕਿਸੇ ਗੱਲ ਤੋਂ ਟੋਕੂੰਗੀ, ਉਹ ਤਾਂ ਘਰ 'ਚ ਕਲੇਸ਼ ਪਾ ਕੇ ਬਹਿ ਜੂ। ਨਾਲੇ ਉਹਨੂੰ ਚੰਗਾ ਭਲਾ ਪਤਾ ਹੈ, ਜਦੋਂ ਹੈਪੀ ਨਹੀਂ ਉੱਥੇ ਜਾਣ ਦਾ ਨਾਂ ਲੈਂਦਾ, ਫਿਰ ਇਹ ਕਿਉਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਹੈ? ਹੈਗੀ ਤਾਂ ਉਹ ਹੈਪੀ ਦੀ ਭੂਆ ਹੈ, ਇਹਦੀ ਤਾਂ ਨਹੀਂ ਜਿਹੜੀ ਇਹ ਜ਼ਿਆਦਾ ਕਰਨ ਲੱਗ ਗਈ ਉਹਦਾ।
ਕੀ ਕਰੀਏ ਭੈਣ ਜੀ, ਇਹੋ ਜਿਹਾ ਤੁਹਾਡੇ ਮਗਰੋਂ ਇਹਦੀ ਭੂਆ ਨੇ ਗੇੜਾ ਲਾਇਆ, ਇਹਦੇ ਇਹੋ ਜਿਹੇ ਕੰਨ ਭਰੇ ਨੇ ਤੇ ਘਰ ਦਾ ਮਾਹੌਲ ਹੀ ਖਰਾਬ ਹੋ ਗਿਆ।
ਹੋਰ ਭੈਣ ਜੀ, ਮੈਂ ਤਾਂ ਆਪ ਪਛਤਾਉਣੀ ਆ ਵੀ ਮੈਂ ਕਾਹਨੂੰ ਚਲੀ ਗਈ ਪੇਕੇ। ਪਹਿਲਾਂ ਤਾਂ ਮੇਰੇ ਹੁੰਦਿਆਂ ਆਉਂਦੀ ਸੀ, ਉਦੋਂ ਤਾਂ ਕੁਝ ਬੋਲਦੀ ਨਹੀਂ ਸੀ। ਹੁਣ ਉਹਨੂੰ ਮੌਕਾ ਮਿਲ ਗਿਆ ਵੀ ਅੱਜ ਉਹਦੀ ਮਾਮੀ ਘਰੇ ਨਹੀਂ ਹੈਗੀ, ਵੀ ਅੱਜ ਜਿਹੜੀਆਂ ਲੂਤੀਆਂ ਲੱਗਦੀਆਂ ਨੇ ਮੈਂ ਲਾ ਲਾਂ।
ਹੈਗੀ ਤਾਂ ਭੈਣ ਜੀ ਇਹਨੂੰ ਚੱਕ ਹੀ ਆ ਉਹਨਾਂ ਦੀ। ਅੱਗੇ ਤੁਹਾਡੀਆਂ ਗੱਲਾਂ ਦਾ ਕਿੰਨਾ ਕੁ ਗੁੱਸਾ ਕਰਦੀ ਸੀ, ਦੋਨੇ ਜਾਣੀਆਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਸੀ। ਆ ਇੱਕ ਗੇੜਾ ਲਾ ਕੇ ਗਈ ਆ ਤੁਹਾਡੇ ਮਗਰੋਂ, ਤੁਹਾਡਾ ਦੋਵਾਂ ਦਾ ਪਿਆਰ ਹੀ ਖਤਮ ਕਰਤਾ, ਦੋਨਾਂ ਨੂੰ ਆਪਸ ਵਿੱਚ ਦੀ ਪਾੜਤਾ।
ਮੈਂ ਤਾਂ ਇਹਨਾਂ ਦਾ ਹਜੇ ਵੀ ਬਥੇਰਾ ਕਰਦੀ ਆ। ਮੁੰਡੇ ਨੇ ਮੈਨੂੰ ਕਿੰਨੀ ਵਾਰੀ ਬੁਲਾ ਲਿਆ ਵੀ ਆ ਜਾ ਮੰਮੀ ਬਾਹਰ, ਮੈਂ ਇੰਨਾ ਕਰਕੇ ਬਾਹਰ ਨਹੀਂ ਜਾਂਦੀ ਹੈਗੀ ਵੀ ਚੱਲ ਕੋਈ ਨਾ, ਵੀ ਇਹਨਾਂ ਦਾ ਕੌਣ ਹੈ ਉਰੇ, ਵੀ ਹੋਰ ਥੋੜੀਆਂ ਜਿਹੀਆਂ ਜ਼ਿੰਮੇਵਾਰੀਆਂ ਨਿਭਾ ਦਾਂ, ਫਿਰ ਦੇਖੂੰਗੀ।
ਤੁਹਾਡਾ ਤਾਂ ਭੈਣ ਜੀ ਕੋਈ ਕਸੂਰ ਨਹੀਂ, ਤੁਸੀਂ ਤਾਂ ਆਪਦੀ ਜਗ੍ਹਾ ਸਹੀ ਹੋ। ਕਸੂਰ ਤਾਂ ਸਾਰਾ ਲਵੀ ਦਾ ਹੈ, ਜਿਹੜੀ ਆਪਣੀ ਦੋਹਾਂ ਦੀ ਗੱਲ ਨਹੀਂ ਮੰਨਦੀ। ਐਵੇਂ ਭੂਆ ਪਿੱਛੇ ਲੱਗ ਕੇ ਨਾ ਆਪਦਾ ਘਰ ਖਰਾਬ ਕਰਦੀ ਹੈ। ਨਾਲੇ ਭੂਆ ਨੇ ਕੰਮ ਨਹੀਂ ਆਉਣਾ, ਕੰਮ ਤਾਂ ਉਹਨੂੰ ਤੁਸੀਂ ਆਉਣਾ ਹੈ।
ਇਹ ਤਾਂ ਹੈ ਭੈਣ ਜੀ, ਹੁਣ ਦੇਖੋ ਸਿੰਮੀ ਨੂੰ ਸੰਧਾਰਾ ਦੇਣ ਜਾਣਾ ਹੈ, ਸਾਰੀ ਤਿਆਰੀ ਕਰੀ ਪਈ ਹੈ। ਹੁਣ ਘਰ 'ਚ ਇਹੋ ਜਿਹਾ ਮਾਹੌਲ ਹੈ, ਇਹੋ ਜਿਹਾ ਮਾਹੌਲ ਵੇਖ ਕੇ ਉੱਥੇ ਜਾਣ ਨੂੰ ਜੀ ਨਹੀਂ ਕਰਦਾ।
ਗੱਲ ਤਾਂ ਤੁਹਾਡੀ ਠੀਕ ਹੈ ਭੈਣ ਜੀ, ਜਦੋਂ ਘਰ 'ਚ ਟੈਨਸ਼ਨ ਹੋਵੇ ਨਾ ਫਿਰ ਕਿਤੇ ਜਾਣ ਨੂੰ ਵੀ ਜੀ ਨਹੀਂ ਕਰਦਾ, ਪਰ ਜਾਣਾ ਤਾਂ ਪਊਗਾ ਹੀ। ਉਹ ਵੀ ਜਵਾਕੜੀ ਡੀਕਦੀ ਹੋਊ, ਪਹਿਲਾ ਸੰਧਾਰਾ ਹੈ ਉਹਦਾ। ਨਾਲੇ ਉਹਨੂੰ ਕੀ ਪਤਾ ਹੈ ਵੀ ਘਰ 'ਚ ਕੀ ਕੁਛ ਹੋ ਰਿਹਾ। ਜੇ ਤੁਸੀਂ 2-4 ਦਿਨ ਨਾ ਗਏ ਤਾਂ ਉਹ ਪੁੱਛੂਗੀ, ਮਾਮੀ ਸੰਧਾਰਾ ਲੈ ਕੇ ਨਹੀਂ ਆਏ, ਵੀ ਕੀ ਗੱਲ ਹੋ ਗਈ। ਜੇ ਦੱਸੋਗੇ ਤਾਂ ਐਵੇਂ ਵਿਚਾਰੀ ਤੇ ਟੈਨਸ਼ਨ ਪਊਗੀ।
ਨਾ ਨਾ ਭੈਣ ਜੀ, ਜਾਵਾਂਗੇ ਤੇ ਸਹੀ, ਮੈਂ ਤਾਂ ਹੈਪੀ ਨੂੰ ਨਾਲ ਲੈ ਕੇ ਵਗ ਜੂ। ਇਹਨੇ ਤਾਂ ਜਵਾਬ ਦਿੱਤਾ ਹੋਇਆ। ਮੈਂ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਵੀ ਪੁੱਛ ਲਿਆ ਭੈਣ ਜੀ, ਮੈਨੂੰ ਐ ਸੀ ਖਬਰਾਂ ਹਾਂ ਹੀ ਕਰਦੇ, ਪਰ ਇਹਨੇ ਤਾਂ ਫੇਰ ਉਹੀ ਜਵਾਬ ਦੇਤਾ ਵੀ ਭਾਈ ਮੈਂ ਨਹੀਂ ਜਾਂਦੀ।
ਗੱਲ ਤਾਂ ਤੁਹਾਡੀ ਠੀਕ ਹੈ ਭੈਣ ਜੀ, ਤੁਸੀਂ ਹੈਪੀ ਨੂੰ ਲੈ ਕੇ ਜਾ ਆਏ ਹੋ, ਐਵੇਂ ਘਰ 'ਚ ਕਾਹਨੂੰ ਗੱਲ ਵਧਾਉਣੀ ਹੈ। ਉਹਨੂੰ ਮੈਂ ਫੇਰ ਸਮਝਾ ਕੇ ਦੇਖ ਲੈਨੀ ਆ ਵੀ ਤੂੰ ਭੂਆ ਕੋਲੇ ਜਾਣ ਦੀ ਜਿੱਦ ਨਾ ਕਰ।
ਦੇਖ ਲਓ ਭੈਣ ਜੀ ਸਮਝਾ ਕੇ, ਜੇ ਸਮਝਦੀ ਹੈ ਤਾਂ। ਮੈਂ ਤਾਂ ਹਜੇ ਹੈਪੀ ਕੋਲ ਵੀ ਨਹੀਂ ਗੱਲ ਕਰੀ ਵੀ ਲਵੀ ਭੂਆ ਕੋਲ ਸੰਧਾਰਾ ਦੇਣ ਨੂੰ ਕਹਿੰਦੀ ਹੈ। ਜੇ ਮੈਂ ਉਹਨੂੰ ਦੱਸੂਗੀ ਇੰਨਾ ਮੀਆਂ ਬੀਬੀ 'ਚ ਆਪਸ 'ਚ ਲੜਾਈ ਪੈ ਜੂਗੀ, ਗੱਲ ਅੱਗੇ ਅੱਗੇ ਜ਼ਿਆਦੀ ਵਧੂਗੀ, ਘਟਣੀ ਨਹੀਂ।
ਚੱਲ ਦੇਖਦੀ ਆ ਭੈਣ ਜੀ ਕੀ ਕਹਿੰਦੀ ਆ ਉਹ, ਸਮਝਾਉਂ ਤਾਂ ਮੈਂ ਬਥੇਰਾ, ਪਰ ਜੇ ਨਾ ਹੀ ਮੰਨੀ ਫਿਰ ਤਾੜ ਕੇ ਕਹੂੰਗੀ ਵੀ ਭਾਈ ਕਾਹਨੂੰ ਆਪਦਾ ਘਰ ਖਰਾਬ ਕਰਦੀ ਐ ਕਿਸੇ ਦੇ ਪਿੱਛੇ ਲੱਗ ਕੇ। ਚਲੋ ਭੈਣ ਜੀ ਤੁਸੀਂ ਇੱਥੇ ਬੈਠੋ, ਮੈਂ ਉਹਦੇ ਕੋਲੇ ਜਾਨੀ ਆ। ਨਾ ਤੂੰ ਮੇਰੀ ਗੱਲ ਸੁਣ, ਤੂੰ ਮੁੜ ਕੇ ਇੱਕ ਵਾਰੀ ਅੰਦਰ ਆ ਕੇ ਬਾਹਰ ਹੀ ਨਹੀਂ ਨਿਕਲੀ ਹੈ। ਤੈਨੂੰ ਪਤਾ ਨਹੀਂ ਵੀ ਮੇਰੀ ਮੰਮੀ ਨੇ ਵੀ ਜਾਣਾ, ਮੈਂ ਬਹਿ ਕੇ ਬਿੰਦ ਝੱਟ ਉਹਦੇ ਨਾਲ ਗੱਲਾਂ ਕਰ ਲਾਂ।
ਮੰਮੀ, ਬਾਹਰ ਆ ਕੇ ਵੀ ਮੈਂ ਕੀ ਕਰਾਂ? ਤੁਸੀਂ ਤਾਂ ਮਾਮੀ ਵਾਲੀ ਬੋਲੀ ਬੋਲਣ ਲੱਗ ਗਏ। ਤੁਹਾਨੂੰ ਤਾਂ ਸਮਾਂ ਦੀ ਮੇਰਾ ਪੱਖ ਲੈਣਾ ਚਾਹੀਦਾ ਸੀ, ਤੁਸੀਂ ਤਾਂ ਉਹਦਾ ਲੈ ਲਿਆ, ਸਮਾਂ ਦੀ ਮੈਨੂੰ ਸਮਝਾਉਣ ਲੱਗ ਗਏ।
ਨਾ ਮੈਂ ਤਾਂ ਤੈਨੂੰ ਹੀ ਸਮਝਾਉਣਾ ਜੇ ਤੂੰ ਇੱਥੇ ਗਲਤ ਕਰ ਰਹੀ ਹੈ। ਪੁੱਤ ਤੇਰੀ ਮਾਮੀ ਜਮਾਂ ਸਹੀ ਹੈ, ਉਹ ਠੀਕ ਕਹਿੰਦੀ ਹੈ ਤੈਨੂੰ ਜਿਹੜਾ ਕੁਝ ਕਹਿੰਦੀ ਹੈ।
ਮੰਮੀ, ਜੇ ਮਾਮੀ ਸਹੀ ਹੈ ਤਾਂ ਮੈਂ ਕਿਹੜਾ ਕੁਝ ਗਲਤ ਕਹਿ ਰਹੀ ਹਾਂ? ਮੈਂ ਤਾਂ ਸਿਰਫ ਆਹੀ ਕਿਹਾ ਵੀ ਭੂਆ ਨੂੰ ਭਾਈ ਸੰਧਾਰਾ ਦੇ ਕੇ ਆਉਣਾ ਹੈ। ਪਰ ਮਾਮੀ ਮੰਨ ਹੀ ਨਹੀਂ ਰਹੀ। ਹੁਣ ਅਸੀਂ ਨਾਨਕੇ ਰਹਿੰਦੇ ਆ ਤਾਂ ਫਿਰ ਇੱਥੋਂ ਹੀ ਲੈ ਕੇ ਜਾਵਾਂਗੇ। ਜੇ ਅਸੀਂ ਕਿਤੇ ਹੋਰ ਰਹਿੰਦੇ ਹੁੰਦੇ, ਉੱਥੋਂ ਨਾ ਉਹਨੂੰ ਦੇ ਕੇ ਆਉਂਦੇ? ਆਖਰ ਨੂੰ ਉਹ ਵੀ ਘਰ ਦੀ ਧੀ ਹੈ।
ਨਾ ਭੂਆ ਕਿਹੜਾ ਤੁਹਾਡੇ ਸੰਧਾਰੇ ਤੇ ਬੈਠੀ ਐ, ਉਹਦੇ ਹੋਰ ਭਾਈ ਨੇ, ਉਹ ਦੇ ਆਉਣਗੇ। ਤੂੰ ਕਾਹਤੋਂ ਆਪਦੇ ਘਰ 'ਚ ਕਲੇਸ਼ ਪਾਇਆ ਐਵੇਂ ਮਾੜੀ ਜੀ ਗੱਲ ਪਿੱਛੇ?
ਮੰਮੀ, ਕਲੇਸ਼ ਪਾਉਣ ਨੂੰ ਮੈਂ ਕਿਹੜਾ ਘਰੇ ਕਿਸੇ ਨਾਲ ਲੜਾਈ ਕਰ ਲਈ? ਮੈਂ ਤਾਂ ਮਾਮੀ ਨੂੰ ਆਮ ਹੀ ਕਿਹਾ ਸੀਗਾ ਵੀ ਅਸੀਂ ਭੂਆ ਕੋਲੇ ਜਾ ਆਵਾਂਗੇ। ਹੁਣ ਤੁਹਾਨੂੰ ਵੀ ਪਤਾ ਹੈ ਵੀ ਸਾਡੇ ਨਾਲ ਉਧਰੋਂ ਵਰਤਣ ਨੂੰ ਕੌਣ ਹੈ? ਚਾਚੇ ਤਾਏ ਨੇ, ਉਹ ਨਹੀਂ ਵਰਤਦੇ। ਇੱਕ ਕੱਲੀ ਭੂਆ ਹੀ ਹੈ ਜਿਹੜੀ ਸਾਡੇ ਕੋਲੇ ਆ ਜਾਂਦੀ ਹੈ। ਚੱਲ ਜੇ ਅਸੀਂ ਜਾ ਆਵਾਂਗੇ, ਇੰਨੇ ਨਾਲ ਸਾਡਾ ਪਿਆਰ ਬਣਿਆ ਰਹੂਗਾ, ਵਰਤ ਵਰਤਾਵਾ ਰਹਿ ਜਾਊਗਾ, ਨਹੀਂ ਤਾਂ ਦਿਨੋਂ ਦਿਨ ਹੀ ਇਹ ਵੀ ਖਤਮ ਹੋ ਜੂ।
ਤੂੰ ਰਹਿਣ ਦੇ ਇਹੋ ਜਿਹੇ ਵਰਤ ਵਰਤਾਵਿਆਂ ਨੂੰ, ਭੂਆ ਨੇ ਤੇਰੇ ਸਦਾ ਨਹੀਂ ਕੰਮ ਆਉਣਾ। ਪੁੱਤ, ਤੂੰ ਐਂ ਸੋਚ ਵੀ ਜਦੋਂ ਇਹਨੇ ਛੋਟੇ ਛੋਟਿਆਂ ਨੂੰ ਮਾਮੀ ਨੇ ਪਾਲਿਆ, ਹੋਰ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਨਾਲੇ ਉਹ ਮਾਮੀ ਨਹੀਂ, ਉਹਨੂੰ ਮਾਂ ਹੀ ਸਮਝੋ।
ਮੰਮੀ, ਪਤਾ ਹੈ ਮੈਨੂੰ ਇਹ ਸਾਰੀਆਂ ਗੱਲਾਂ ਦਾ, ਮੈਨੂੰ ਵੀ ਪਤਾ ਹੈ ਵੀ ਮਾਮੀ ਦੇ ਸਾਡੇ ਤੇ ਬਹੁਤ ਅਹਿਸਾਨ ਨੇ। ਫਿਰ ਮੈਂ ਕਿਹੜਾ ਉਹਨਾਂ ਦੀ ਇੱਜ਼ਤ ਨਹੀਂ ਕਰਦੀ? ਮੈਂ ਕਦੇ ਅੱਜ ਤੱਕ ਮੂਹਰੇ ਨਹੀਂ ਬੋਲੀ, ਕਦੇ ਉਹਨਾਂ ਦਾ ਕਹਿਣਾ ਨਹੀਂ ਮੋੜਿਆ ਹੈਗਾ। ਸਿਰਫ ਹੁਣ ਇੱਕ ਆਹੀ ਗੱਲ ਕਹੀ ਹੈ ਇਹਨਾਂ ਨੂੰ ਵੀ ਅਸੀਂ ਭੂਆ ਕੋਲੇ ਸੰਧਾਰਾ ਦੇ ਆਉਂਦੇ ਆ, ਇਹਦੇ 'ਚ ਵੀ ਕੀ ਮਾੜੀ ਗੱਲ ਹੈ?
ਜਦੋਂ ਤੇਰੀ ਮਾਮੀ ਕਹਿੰਦੀ ਐ ਵੀ ਮੈਂ ਸੰਧਾਰਾ ਨਹੀਂ ਦੇਣਾ, ਫਿਰ ਤੂੰ ਹੀ ਸਮਝ ਜਾ, ਤੂੰ ਕਾਹਨੂੰ ਉਹੀ ਗਰਾਰੀ ਫਸਾ ਰੱਖੀ ਐ?
ਨਾ ਮੰਮੀ, ਤੁਸੀਂ ਮੈਨੂੰ ਤਾਂ ਸਮਝਾਈ ਜਾਂਦੇ ਹੋ, ਤੁਸੀਂ ਮਾਮੀ ਨੂੰ ਹੀ ਕਹਿ ਦਿੰਦੇ ਵੀ ਭਾਈ ਚੱਲ ਇਹਨਾਂ ਨੂੰ ਭੇਜ ਦੇ, ਕੀ ਫਰਕ ਪੈਂਦਾ ਹੈ?
ਨਾ ਮੈਂ ਕਿਵੇਂ ਕਹਿਦਾ ਉਹਨੂੰ ਸਿਆਣੀ ਬਿਆਣੀ ਨੂੰ? ਭੂਆ ਨਾਲ ਤੁਹਾਡਾ ਵਰਤ ਵਰਤਾਵਾ ਵਧੀਆ ਹੁੰਦਾ, ਫਿਰ ਵੀ ਮੈਂ ਉਹਨੂੰ ਕਹਿ ਦਿੰਦੀ। ਉਹ ਤਾਂ ਤੁਹਾਡੀ ਸਿਆਣ ਨਹੀਂ ਕੱਢਦੀ, ਤੂੰ ਉੱਥੇ ਸੰਧਾਰਾ ਦੇਣ ਨੂੰ ਫਿਰਦੀ ਐ। ਜੇ ਭੂਆ ਤੁਹਾਡੀ ਚੰਗੀ ਤਰ੍ਹਾਂ ਤੁਹਾਡੇ ਨਾਲ ਵਰਤਦੀ ਹੁੰਦੀ ਨਾ, ਫਿਰ ਤਾਂ ਇਹਨੂੰ ਮੈਂ ਜ਼ੋਰ ਪਾ ਕੇ ਕਹਿ ਦਿੰਦੀ ਵੀ ਭਾਈ ਤੂੰ ਇਹਨਾਂ ਨੂੰ ਭੇਜ, ਕਿਉਂ ਨਹੀਂ ਭੇਜਦੀ?
ਮੰਮੀ, ਮੈਂ ਮੰਨਦੀ ਆ ਵੀ ਪਹਿਲਾਂ ਭੂਆ ਤੇ ਮਾਮੀ ਦੀ ਬਣਦੀ ਨਹੀਂ ਸੀ ਚੰਗੀ ਤਰ੍ਹਾਂ, ਪਰ ਜੇ ਅਸੀਂ ਜਾਈਏ ਕੀ ਪਤਾ ਸਾਡਾ ਪਿਆਰ ਵੱਧ ਜੇ, ਉਹ ਸਾਡਾ ਦਿਲੋਂ ਕਰਨ ਲੱਗ ਜੇ। ਇਹ ਵੀ ਹੋ ਸਕਦਾ ਹੈ ਵੀ ਭੂਆ ਨੂੰ ਅੰਦਰੋਂ ਆਪਦੀਆਂ ਗਲਤੀਆਂ ਦਾ ਅਹਿਸਾਸ ਹੋ ਰਿਹਾ ਹੋਵੇ ਵੀ ਭਾਈ ਮੈਂ ਗਲਤ ਕੀਤਾ। ਮੰਮੀ, ਤੁਸੀਂ ਚਾਹੇ ਮੰਨੋ ਨਾ ਮੰਨੋ, ਭੂਆ ਵੀ ਦਿਲੋਂ ਚਾਹੁੰਦੀ ਹੋਊਗੀ, ਉਹਨੂੰ ਵੀ ਆਏ ਐ ਵੀ ਮੇਰਾ ਭਤੀਜਾ ਤੇ ਮੇਰੀ ਭਤੀਜ ਨੂੰ ਮੇਰੇ ਕੋਲੇ ਆਉਣ, ਮੇਰੇ ਨਾਲ ਚੰਗੀ ਤਰ੍ਹਾਂ ਵਰਤਣ।
ਚੱਲ ਠੀਕ ਐ, ਪਰ ਤੂੰ ਮੈਨੂੰ ਇੱਕ ਗੱਲ ਦੱਸ ਵੀ ਇਹੋ ਜਿਹੀ ਤੈਨੂੰ ਭੂਆ ਨੇ ਕੀ ਪੱਟੀ ਪੜਾਤੀ ਜਿਹੜੀ ਤੂੰ ਸਾਰਾ ਦਿਨ ਭੂਆ ਦਾ ਹੀ ਨਾਮ ਜਪੀ ਜਾਂਦੀ ਐ? ਆਪਦੇ ਘਰ ਬਾਰੇ ਤਾਂ ਤੂੰ ਸੋਚਦੀ ਹੀ ਨਹੀਂ ਕੁਛ।
ਮੰਮੀ, ਮੈਨੂੰ ਕਿਸੇ ਨੇ ਕੋਈ ਪੱਟੀ ਨਹੀਂ ਪੜਾਈ ਹੈਗੀ, ਬਸ ਇਹ ਤਾਂ ਮੈਂ ਆਪ ਹੀ ਚਾਹੁੰਦੀ ਆ ਵੀ ਸਾਡੇ ਜਿਹੜੇ ਥੋੜੇ ਬਹੁਤੇ ਰਿਸ਼ਤੇ ਬਚੇ ਨੇ ਨਾ, ਮੈਂ ਉਹਨਾਂ ਨੂੰ ਸੰਭਾਲ ਲਾਂ।
ਉਹਨਾਂ ਨੂੰ ਸੰਭਾਲਦੀ ਸੰਭਾਲਦੀ ਨਾ ਆ ਕਿਤੇ ਦੂਜੇ ਰਿਸ਼ਤੇ ਨਾ ਖਰਾਬ ਕਰ ਲਈ। ਹਜੇ ਤਾਂ ਗੱਲ ਤੇਰੀ ਮਾਮੀ ਕੋਲ ਹੀ ਐ, ਜੇ ਹੈਪੀ ਕੋਲੇ ਬਾਗੀ ਨਾ ਤੇ ਗੱਲ ਵਧੂਗੀ। ਚੱਲ ਜੇ ਤੂੰ ਨਹੀਂ ਮੰਨਣਾ ਨਾ ਮੰਨ, ਮੈਂ ਤਾਂ ਤੈਨੂੰ ਕਹਿ ਕੇ ਥੱਕ ਗਈ, ਮੇਰੀ ਤਾਂ ਬੇਵਾਹ ਹੋ ਗਈ।
ਭੈਣ ਜੀ, ਮੈਂ ਤਾਂ ਬਹੁਤ ਸਮਝਾ ਕੇ ਦੇਖ ਲਈ, ਪਰ ਉਹਨੇ ਮੇਰੀ ਇੱਕ ਨਹੀਂ ਮੰਨੀ। ਕਹਿੰਦੀ ਮੈਂ ਤਾਂ ਭੂਆ ਕੋਲੇ ਜਾਣਾ ਹੀ ਜਾਣਾ ਹੈ।
ਹੁਣ ਤੁਸੀਂ ਉਹ ਦੇਖ ਲਓ, ਇੰਨੀ ਹਿੰਡ ਫੜੀ ਬੈਠੀ ਐ। ਇੰਨਾ ਕਿਸੇ ਗੱਲ ਦੇ ਮਗਰ ਪੈਣਾ ਵੀ ਚੰਗੀ ਗੱਲ ਨਹੀਂ ਹੈਗੀ। ਇਹ ਚੰਗੇ ਧੀ ਪੁੱਤ ਦੀਆਂ ਨਿਸ਼ਾਨੀਆਂ ਥੋੜਾ ਨੇ।
ਭੈਣ ਜੀ, ਮੈਂ ਤਾਂ ਆਪਦੀ ਪੂਰੀ ਬਾਹ ਤਾਂ ਲਾ ਲਈ, ਗੁੱਸੇ 'ਚ ਵੀ ਕਹਿ ਕੇ ਦੇਖ ਲਿਆ, ਪਿਆਰ ਨਾਲ ਵੀ ਕਹਿ ਕੇ ਦੇਖ ਲਿਆ। ਹੁਣ ਇਹ ਤੁਹਾਡੀ ਮਰਜ਼ੀ ਹੈ, ਭੇਜਣਾ ਨਾ ਭੇਜਣਾ ਉਹ ਤੁਸੀਂ ਦੇਖੋ।
ਨਾ ਨਾ ਭੈਣ ਜੀ, ਮੈਂ ਨਹੀਂ ਇਹਨੂੰ ਉੱਥੇ ਭੇਜਦੀ। ਅੱਜ ਤਾਂ ਇਹ ਕਹਿੰਦੀ ਏ ਮੈਂ ਸੰਧਾਰਾ ਦੇਣ ਜਾਣਾ, ਕੱਲ ਨੂੰ ਇਹ ਮੈਨੂੰ ਕਹੂਗੀ ਮੈਂ ਉੱਥੇ 2-4 ਦਿਨ ਰਹਿਣ ਜਾਣਾ। ਅੱਗੇ ਅੱਗੇ ਤੇ ਇਹ ਮੈਨੂੰ ਬੜਾ ਔਖਾ ਕਰੂਗੀ, ਮੈਂ ਇਹਦੀ ਕਿੱਥੇ ਕਿੱਥੇ ਮੰਨੂਗੀ।
ਉਹ ਤਾਂ ਭੈਣ ਜੀ ਹੁਣ ਤੁਹਾਡੇ ਘਰ ਦੀ ਗੱਲ ਹੈ, ਤੁਸੀਂ ਜਿਵੇਂ ਮਰਜ਼ੀ ਕਰ ਲਓ। ਮੈਂ ਤਾਂ ਦੇਖ ਵਿੱਚ ਬੋਲ ਕੇ ਕੀ ਲੈਣਾ। ਲਵੀ ਨੂੰ ਸਮਝਾਉਣ ਦਾ ਮੇਰਾ ਹੱਕ ਬਣਦਾ ਸੀ, ਉਹਨੂੰ ਮੈਂ ਸਮਝਾ ਕੇ ਦੇਖ ਲਿਆ। ਤੁਹਾਨੂੰ ਮੈਂ ਕੁਝ ਨਹੀਂ ਕਹਿ ਸਕਦੀ, ਤੁਸੀਂ ਆਪ ਹੀ ਸਿਆਣੇ ਹੋ, ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਤੁਸੀਂ ਕਰ ਲਓ।
ਕੋਈ ਨਾ ਭੈਣ ਜੀ, ਦੇਖਦੇ ਆਂ ਅੱਗੇ ਕੀ ਬਣਦਾ। ਪਹਿਲਾਂ ਤਾਂ ਅਸੀਂ ਸਿੰਮੀ ਨੂੰ ਸੰਧਾਰਾ ਦੇ ਆਈਏ, ਉਹ ਜ਼ਰੂਰੀ ਹੈ।
ਚਲੋ ਠੀਕ ਹੈ ਭੈਣ ਜੀ, ਪਹਿਲਾਂ ਤੁਸੀਂ ਕੁੜੀ ਕੋਲੇ ਜਾਇਓ, ਉਹ ਵੀ ਵਿਚਾਰੀ ਢੀਕਦੀ ਹੋਊਗੀ। ਇਹ ਗੱਲਾਂ ਤਾਂ ਨਾਲੇ ਬਾਅਦ ਚ ਨੇ। ਚਲੋ ਠੀਕ ਹੈ ਭੈਣ ਜੀ, ਫਿਰ ਮੈਂ ਵੀ ਆਪਦਾ ਪਰਸ ਚੱਕ ਲਿਆਵਾਂ, ਜਾਨੀ ਆ ਫਿਰ ਮੈਂ ਵੀ।
ਹਾਂ ਠੀਕ ਹੈ ਭੈਣ ਜੀ, ਤੁਸੀਂ ਚੱਲੋ, ਮੈਂ ਮੰਜਾ ਚੱਕ ਕੇ ਲਿਆਈ।
ਚੱਲ ਚੰਗਾ ਭਾਈ, ਮੈਂ ਤਾਂ ਹੁਣ ਜਾਨੀ ਆ, ਤੁਹਾਡੀ ਤਾਂ ਕੋਈ ਗੱਲ ਨਹੀਂ ਕਿਨਾਰੇ ਲੱਗੀ। ਮੇਰਾ ਪਰਸ ਫੜਾ, ਉਹ ਡੱਬਿਆਂ ਵਾਲੇ ਲਿਫਾਫੇ 'ਚ ਹੀ ਸੀ।
ਮੰਮੀ, ਹਜੇ ਹੋਰ 10 ਮਿੰਟ ਬਹਿ ਜਾਂਦੇ, ਚਾਹ ਬਣਾ ਦਿੰਨੀ ਆ ਮੈਂ, ਹਜੇ ਤਾਂ ਐਡਾ ਦਿਨ ਖੜਾ ਹੈ।
ਨਾ ਮੇਰੇ 10 ਮਿੰਟ ਬੈਠਣ ਨਾਲ ਕੀ ਹੋ ਜਾਊਗਾ? ਜੇ ਤੂੰ ਮੈਥੋਂ ਸਾਰੇ ਦਿਨ 'ਚ ਨਹੀਂ ਮੰਨੀ, ਹੁਣ ਕਿਹੜਾ ਤੂੰ ਮੰਨ ਜਾਏਗੀ? ਉਹ ਮਾਮੀ ਦੇ ਮੂਹਰੇ ਸਮਾਂ ਮੇਰੀ ਬੇਇੱਜ਼ਤੀ ਕਰਾ ਰੱਖੀ ਹੈ, ਅਗਲਾ ਕਹਿੰਦਾ ਇਹਦੀ ਧੀ ਨਹੀਂ ਇਹ ਤੋਂ ਮੰਨਦੀ।
ਲੈ ਮੰਮੀ, ਤੁਸੀਂ ਤਾਂ ਫੇਰ ਉਹੀ ਗੱਲਾਂ ਛੇੜ ਲੀਆਂ। ਤੁਸੀਂ ਸੰਧਾਰਾ ਦੇਣ ਆਏ ਹੋ, ਤੁਸੀਂ ਮੇਰੇ ਨਾਲ ਕੋਈ ਬਹਿ ਕੇ ਦੁੱਖ ਸੁੱਖ ਕਰੋ। ਤੁਸੀਂ ਤਾਂ ਮਾਮੀ ਦੀਆਂ ਗੱਲਾਂ ਦੀ ਰੀਲ ਪਾ ਰੱਖੀ ਹੈ।
ਨਾ ਕਿਵੇਂ ਨਾ ਰੀਲ ਪਾਵਾਂ ਉਹਦੀ? ਉਹਨੇ ਵਿਚਾਰੀ ਨੇ ਮੇਰੇ ਕੋਲੇ ਆਪਦਾ ਢਿੱਡ ਫਰੋਲਿਆ, ਉਹ ਕਹਿੰਦੀ ਲਵੀ ਨੂੰ ਸਮਝਾ, ਤਾਂ ਮੈਂ ਤੈਨੂੰ ਸਮਝਾਉਂਦੀ ਸੀ। ਮੈਂ ਤਾਂ ਪੁੱਤ ਤੈਨੂੰ ਰਾਹ ਸਿਰ ਦੀ ਗੱਲ ਕਹਿਣੀ ਆ, ਤੈਨੂੰ ਆਏ ਹੋ ਗਿਆ ਵੀ ਖੰਨੀ ਇਹ ਮਾਮੀ ਦੇ ਮਗਰ ਲੱਗ ਕੇ ਕਹਿੰਦੀ ਐ। ਪੁੱਤ ਮੈਂ ਤਾਂ ਤੈਨੂੰ ਤਾਂ ਕਹਿਣੀ ਆ, ਤੂੰ ਧੀ ਐ ਮੇਰੀ, ਵੀ ਕਿਤੇ ਤੁਹਾਡਾ ਹੱਸਦਾ ਵਸਦਾ ਘਰ ਨਾ ਖਰਾਬ ਹੋ ਜੇ। ਆ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਹੀ ਨਾ ਮਨਾਂ 'ਚ ਫਿੱਕ ਪਈ ਜਾਊ। ਦੇਖ ਤੂੰ ਇੱਕ ਗੱਲ ਸੋਚ, ਅੱਜ ਤਾਂ ਤੇਰੀ ਮਾਮੀ ਤੇਰਾ ਇੰਨਾ ਕਰਦੀ ਐ, ਕੱਲ ਨੂੰ ਉਹ ਸੱਸਾਂ ਵਾਲਾ ਕੰਮ ਤੇਰੇ ਨਾਲ ਕਰਨ ਲੱਗ ਗਈ, ਫਿਰ ਤੂੰ ਦੁਖੀ ਹੋਵੇਂਗੀ, ਫਿਰ ਸਾਨੂੰ ਫੋਨ ਕਰਿਆ ਕਰੇਂਗੀ ਵੀ ਮਾਮੀ ਮੈਨੂੰ ਇਹ ਨਹੀਂ ਲੈ ਕੇ ਦਿੰਦੀ, ਉਹ ਨਹੀਂ ਲੈ ਕੇ ਦਿੰਦੀ, ਮੈਨੂੰ ਕੰਮ ਪਿੱਛੇ ਦੁਖੀ ਕਰਦੀ ਐ। ਨਾਲੇ ਪੁੱਤ ਸਾਡਾ ਮਨ ਦੁਖੀ ਹੋਊਗਾ, ਨਾਲੇ ਤੇਰਾ ਘਰ ਖਰਾਬ ਹੋਊਗਾ। ਹੁਣ ਅਸੀਂ ਆਉਨੇ ਆ, ਤੈਨੂੰ ਦੇਖਦੇ ਆ ਵੀ ਸਾਡੀ ਧੀ ਸੁਖੀ ਵਸਦੀ ਐ, ਸਾਡਾ ਵੀ ਮਨ ਖੁਸ਼ ਹੋ ਜਾਂਦਾ।
ਚਲੋ ਕੋਈ ਨਾ ਮੰਮੀ, ਤੁਸੀਂ ਨਾ ਇਹ ਗੱਲਾਂ ਸੋਚੋ। ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਉਣੀ ਆ।
ਨਾ ਭਾਈ, ਚਾਹ ਨੂੰ ਤਾਂ ਤੂੰ ਹੁਣ ਰਹਿਣ ਦੇ, ਤੂੰ ਮੇਰਾ ਪਰਸ ਫੜਾ ਤੇ ਮੈਂ ਜਾਵਾਂ। ਚਲੋ ਠੀਕ ਹੈ ਭੈਣ ਜੀ, ਫਿਰ ਮੈਂ ਵੀ ਜਾਨੀ ਆ, ਕਵੇਲਾ ਹੋ ਜੂ ਮੈਨੂੰ।
ਠੀਕ ਹੈ ਭੈਣ ਜੀ, ਤੁਹਾਡੀ ਮਰਜ਼ੀ ਹੈ।
ਆ ਲਓ ਮੰਮੀ ਪਰਸ।
ਲਿਆ। ਚਲ ਠੀਕ। ਸਤਿ ਸ੍ਰੀ ਅਕਾਲ ਭੈਣ ਜੀ ਫਿਰ।
ਚੰਗਾ।
ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ, ਲਵੀ ਇੰਨੀ ਪੜ੍ਹੀ ਲਿਖੀ ਏ, ਸਮਝਦਾਰ ਏ, ਇਹਨੂੰ ਇਹ ਕਿਉਂ ਨਹੀਂ ਪਤਾ ਵੀ ਜਿੱਥੇ ਆਪਣੀ ਬਣਦੀ ਨਹੀਂ, ਜਿੱਥੇ ਆਪਾਂ ਵਰਤਦੇ ਨਹੀਂ, ਉੱਥੇ ਕਿਉਂ ਜਾਣਾ? ਆ ਗਿਆ ਭਾਈ, ਉਰੇ ਬਹਿ, ਮੇਰੀ ਗੱਲ ਸੁਣ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਆਪਾਂ ਹੁਣ ਕੱਲ ਨੂੰ ਸਿੰਮੀ ਕੋਲ ਸੰਧਾਰਾ ਦੇਣ ਕਦੋਂ ਕੁ ਚੱਲੀਏ? ਅੱਜ ਦਾ ਦਿਨ ਤਾਂ ਲੰਘ ਗਿਆ, ਸਵੇਰੇ ਤੇਰਾ ਮਾਮਾ ਆ ਗਿਆ ਸੀ, ਦੁਪਹਿਰੇ ਲਵੀ ਦੀ ਮੰਮੀ ਆ ਗਈ, ਉਹ ਹੁਣ ਹੀ ਗਈ ਏ।
ਕੋਈ ਨਹੀਂ ਮਾਮੀ ਜੀ, ਆਪਾਂ ਸਵੇਰੇ ਵਗ ਜਾਂਗੇ। ਪਰ ਨਾਲੇ ਤੁਸੀਂ ਤਾਂ ਕਹਿੰਦੇ ਸੀ ਵੀ ਤੂੰ ਤੇ ਲਵੀ ਦੇ ਆਇਓ ਸੰਧਾਰਾ, ਫਿਰ ਹੁਣ ਤੁਸੀਂ ਜਾਓਗੇ ਮੇਰੇ ਨਾਲ, ਲਵੀ ਘਰੇ ਰਹੂਗੀ।
ਮੈਨੂੰ ਤਾਂ ਐ ਸੀ ਪੁੱਤ ਵੀ ਤੁਸੀਂ ਦੋਨੇ ਜਣੇ ਜਾਓ ਕੁੜੀ ਕੋਲ, ਉਹਦਾ ਪਹਿਲਾ ਸੰਧਾਰਾ ਸੀ, ਪਰ ਹੁਣ ਜਾਣ ਵਾਲੀ ਨਹੀਂ ਜਾਂਦੀ, ਫਿਰ ਤਾਂ ਮੈਨੂੰ ਹੀ ਜਾਣਾ ਪਊ।
ਕਿਉਂ ਮਾਮੀ ਜੀ, ਤੁਸੀਂ ਲਵੀ ਨਾਲ ਗੱਲ ਨਹੀਂ ਕਰੀ? ਮੈਂ ਤੁਹਾਨੂੰ ਕਹਿ ਕੇ ਤਾਂ ਗਿਆ ਸੀ ਵੀ ਤੁਸੀਂ ਕਹਿ ਦਿਓ ਉਹਨੂੰ ਵੀ ਸੰਧਾਰਾ ਲੈ ਕੇ ਜਾਣਾ ਭਾਈ।
ਕਰੀ ਸੀ ਮੈਂ ਉਹਦੇ ਨਾਲ ਗੱਲ, ਉਹਨੇ ਤਾਂ ਮੈਨੂੰ ਠੋਕ ਕੇ ਜਵਾਬ ਦੇਤਾ ਵੀ ਮੈਂ ਨਹੀਂ ਜਾਂਦੀ ਹੈਗੀ।
ਕਿਉਂ, ਜਵਾਬ ਕਿਉਂ ਦੇਤਾ ਮਾਮੀ ਜੀ ਉਹਨੇ? ਕਿਹੜਾ ਬਗਾਨੀ ਥਾਵੇਂ ਜਾਣਾ ਹੈ? ਕੁੜੀ ਕੋਲ ਹੀ ਜਾਣਾ ਸੰਧਾਰਾ ਲੈ ਕੇ, ਨਾਲੇ ਉਹਦੇ ਕਿਹੜਾ ਪੇਕਿਆਂ ਤੋਂ ਆਉਂਦਾ ਨਹੀਂ।
ਵੇ ਜਵਾਬ ਤੇ ਉਹਨੇ ਤਾਂ ਦਿੱਤਾ ਹੈ, ਕਹਿੰਦੀ ਪਹਿਲਾਂ ਵੱਡੀ ਕੁੜੀ ਕੋਲੇ ਜਾਓ, ਤੇਰੀ ਭੂਆ ਕੋਲੇ, ਮੈਂ ਤਾਂ ਜਾਊਂਗੀ ਫਿਰ ਸਿੰਮੀ ਕੋਲੇ।
ਲੈ ਇਹ ਕੋਈ ਗੱਲ ਬਣੀ ਮਾਮੀ ਜੀ ਵੀ ਭੂਆ ਕੋਲੇ ਜਾਓ? ਉਹਨੂੰ ਚੰਗਾ ਭਲਾ ਪਤਾ ਹੈ ਵੀ ਜਦ ਆਪਾਂ ਉਹਦੇ ਨਾਲ ਵਰਤਦੇ ਨਹੀਂ, ਪਹਿਲਾਂ ਕਿਹੜਾ ਆਪਾਂ ਉਹਦੇ ਆਉਂਦੇ ਜਾਂਦੇ ਆ ਵੀ ਹੁਣ ਉਹਦੇ ਸੰਧਾਰਾ ਲੈ ਕੇ ਵਗ ਜਾਈਏ। ਇਹਨੂੰ ਇੰਨੀ ਮੱਤ ਤਾਂ ਚਾਹੀਦੀ ਹੈ ਵੀ ਜਦ ਆਪਣਾ ਬੋਲ ਬਲਾਪ ਹੀ ਨਹੀਂ ਹੈਗਾ ਇੱਕ ਦੂਜੇ ਨਾਲ, ਉਧਰ ਉਧਰ ਹੀ ਕੋਈ ਮਿਲ ਵਰਤਣ ਨਹੀਂ, ਫਿਰ ਆਪਾਂ ਨੇ ਕਾਹਤੋਂ ਜਾਣਾ ਉੱਥੇ? ਜੇ ਭੂਆ ਨੇ ਵਰਤਣਾ ਹੁੰਦਾ ਨਾ ਸਾਡੇ ਨਾਲ, ਤਾਂ ਉਹ ਮੇਰੇ ਵਿਆਹ ਤੋਂ ਬਾਅਦ ਮੈਨੂੰ ਇੱਕ ਵਾਰੀ ਤਾਂ ਕਹਿੰਦੀ ਵੀ ਭਾਈ ਮੇਰੇ ਕੋਲੇ ਆਪਦੀ ਬਹੂ ਨੂੰ ਲੈ ਕੇ ਆਈ ਜਾਂ ਰਹਿ ਕੇ ਜਾਓ 2 ਦਿਨ, ਫਿਰ ਤਾਂ ਮੈਂ ਮੰਨ ਵੀ ਲੈਂਦਾ ਵੀ ਹਾਂ ਭੂਆ ਸਾਨੂੰ ਦਿਲੋਂ ਚਾਹੁੰਦੀ ਐ, ਸਾਡਾ ਪਿਆਰ ਕਰਦੀ ਐ। ਚੱਲ ਮੇਰਾ ਤਾਂ ਛੱਡੋ, ਹੁਣ ਸਿੰਮੀ ਦਾ ਵਿਆਹ ਕੀਤਾ ਆਪਾਂ ਨੇ, ਫਿਰ ਉਹਨੂੰ ਕਿਹੜਾ ਉਹਨੇ ਬੁਲਾ ਲਿਆ ਵੀ ਮੇਰੇ ਕੋਲੇ ਭਾਈ ਦੋਏ ਜੀ ਆ ਜਾਓ ਮਿਲਣਾ। ਹੁਣ ਤੁਹਾਡੇ ਸਾਹਮਣੇ ਹੀ ਐ, ਸਿੰਮੀ ਦੇ ਵਿਆਹ 'ਚ ਕਿਹੜਾ ਉਹ ਕਿਸੇ ਨਾਲ ਸਿੱਧੇ ਮੂੰਹ ਬੋਲੀ ਐ। ਫਿਰ ਇਹਨੂੰ ਐ ਨਹੀਂ ਆਉਂਦਾ ਹੈਗਾ ਵੀ ਅਸੀਂ ਕਿਹੜੇ ਮੂੰਹ ਉਹਦੇ ਕੋਲੇ ਸੰਧਾਰਾ ਲੈ ਕੇ ਵਗ ਜਾਈਏ।
ਨਾਲੇ ਕੀ ਪਤਾ ਉਹਦਾ ਗਾਹਾਂ ਜਾਂਦਿਆਂ ਨੂੰ ਬੁਲਾਵੇ ਨਾ ਬੁਲਾਵੇ ਸਾਨੂੰ।
ਇਸੇ ਕਰਕੇ ਤੇ ਪੁੱਤ ਮੈਂ ਤੁਹਾਨੂੰ ਉੱਥੇ ਭੇਜ ਕੇ ਨਹੀਂ ਰਾਜੀ। ਮੈਨੂੰ ਵੀ ਪਤਾ ਹੈ ਵੀ ਤੁਹਾਡੇ ਗਿਆਂ ਦੀ ਉਹ ਕਿੰਨੀ ਕੁ ਇੱਜ਼ਤ ਕਰੂਗੀ। ਇਹਨੂੰ ਮੈਂ ਇਹੀ ਕਿਹਾ ਵੀ ਭੂਆ ਕੋਲ ਨਹੀਂ ਜਾਣਾ ਸੰਧਾਰਾ ਲੈ ਕੇ, ਇਹਨੇ ਇਸੇ ਗੱਲ ਦਾ ਹੀ ਗੁੱਸਾ ਕਰ ਲਿਆ। ਹੁਣ ਤਾਂ ਭਾਈ ਤੇਰੇ ਤੇ ਮੈਂ ਸਿੱਟਤੀ ਏ, ਤੂੰ ਜੋ ਕਰਨਾ ਕਰ ਲਾ।
ਨਾ ਮਾਮੀ ਜੀ, ਮੈਂ ਕੀ ਕਰਨਾ ਭਲਾ, ਜਿਵੇਂ ਤੁਸੀਂ ਕਹੋਗੇ ਹੋਊਗਾ ਤਾਂ ਉਵੇਂ ਹੀ। ਨਾਲੇ ਅਸੀਂ ਇੱਥੋਂ ਤੋਂ ਬਾਹਰ ਹੋ ਕੇ ਥੋੜੀ ਚੱਲਾਂਗੇ ਹੁਣ।
ਉਹ ਤਾਂ ਪੁੱਤ ਮੈਨੂੰ ਪਤਾ ਹੈ, ਤੂੰ ਸਿਆਣਾ ਹੈ, ਤੂੰ ਸਾਰੀ ਗੱਲ ਸਮਝਦਾ ਹੈ, ਪਰ ਉਹ ਤਾਂ ਹੁਣ ਬਾਹਰ ਹੋਈ ਫਿਰਦੀ ਹੈ ਨਾ ਮੇਰੇ ਤੋਂ। ਮੈਂ ਤਾਂ ਪੁੱਤੀ ਦੀ ਮੰਮੀ ਨਾਲ ਵੀ ਗੱਲ ਕੀਤੀ, ਉਹਨੇ ਵੀ ਵਿਚਾਰੀ ਨੇ ਬੜਾ ਮੱਥਾ ਮਾਰਿਆ, ਇਹਨੇ ਤਾਂ ਉਹਦੀ ਵੀ ਨਹੀਂ ਸੁਣੀ ਹੈਗੀ। ਮੈਨੂੰ ਤਾਂ ਐ ਸੀ ਵੀ ਚੱਲ ਮੈਂ ਤਾਂ ਬਗਾਨੀ ਆ, ਪਰ ਉਹ ਤਾਂ ਇਹਦੀ ਮਾਂ ਸੀ। ਪਰ ਲਵੀ ਨੇ ਤਾਂ ਆਪਦੀ ਮਾਂ ਨੂੰ ਵੀ ਜਵਾਬ ਦਿੱਤਾ। ਉਹ ਤਾਂ ਵਿਚਾਰੀ ਇੱਥੋਂ ਢਿੱਲਾ ਜਿਹਾ ਮੂੰਹ ਕਰਕੇ ਚਲੀ ਗਈ। ਜਾਂਦੀ ਜਾਂਦੀ ਮੈਨੂੰ ਕਹਿ ਗਈ ਵੀ ਭੈਣ ਜੀ ਜਿਵੇਂ ਮਰਜ਼ੀ ਕਰ ਲਓ, ਭੇਜਣਾ ਭੇਜ ਦੋ, ਨਹੀਂ ਭੇਜਣਾ ਨਾ ਭੇਜੋ।
ਚਲੋ ਕੋਈ ਨਹੀਂ ਮਾਮੀ ਜੀ, ਤੁਸੀਂ ਇਹ ਗੱਲ ਇੱਥੇ ਹੀ ਛੱਡ ਦਿਓ। ਅੱਗੇ ਦੇਖਦੇ ਹਾਂ ਕੀ ਬਣਦਾ। ਦੋ ਚਾਰ ਦਿਨਾਂ 'ਚ ਇਹ ਆਪੇ ਠੀਕ ਹੋ ਜੂ। ਜਾਊਗੀ ਤਾਂ ਇਹ ਤਾਂ ਹੀ ਨਾ ਜਿਹਨੂੰ ਮੈਂ ਲੈ ਕੇ ਜਾਊਂਗਾ। ਹੁਣ ਤੜਕੇ ਆਪਾਂ ਸਿੰਮੀ ਕੋਲੇ ਜਾਣ ਦੀ ਤਿਆਰੀ ਕਰਦੇ ਆਂ, ਉਹਨੂੰ ਸੰਧਾਰਾ ਦੇ ਕੇ ਆਉਂਦੇ ਆ ਵਿਚਾਰੀ ਨੂੰ, ਉਹ ਵੀ ਡੀਕਦੀ ਹੋਊਗੀ। ਨਾਲੇ ਮਾਮੀ ਜੀ, ਸਿੰਮੀ ਕੋਲੇ ਨਾ ਤੁਸੀਂ ਕੋਈ ਗੱਲ ਕਰਿਓ ਵੀ ਤੇਰੀ ਭਾਬੀ ਉੱਥੇ ਭੂਆ ਕੋਲੇ ਜਾਣ ਨੂੰ ਕਹਿੰਦੀ ਆ ਵੀ ਜਾ ਸਾਡੇ ਘਰੇ ਆਹ ਕੁਛ ਚੱਲ ਰਿਹਾ।
ਨਾ ਨਾ ਪੁੱਤ, ਮੈਂ ਸਿੰਮੀ ਕੋਲ ਕਿਉਂ ਗੱਲ ਕਰਨੀ ਹੈ? ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੂੰ ਲਵੀ ਨਾਲ ਕੋਈ ਗੱਲ ਕਰਨੀ ਹੈ ਤੇ ਜਾ ਕੇ ਕਰ ਲੈ, ਕੀ ਪਤਾ ਤੇਰੇ ਆਖੇ ਲੱਗ ਜੇ।
ਉਹ ਨਾ ਨਾ ਮਾਮੀ ਜੀ, ਹੁਣ ਮੈਂ ਉਹਦੇ ਨਾਲ ਕੀ ਗੱਲ ਕਰਾਂ? ਹੁਣ ਤੁਸੀਂ ਆਪ ਹੀ ਤਾਂ ਕਹੀ ਜਾਂਦੇ ਹੋ ਵੀ ਉਹਦੀ ਮੰਮੀ ਆਈ ਤੀ, ਉਹਨੇ ਕਿੰਨਾ ਸਮਝਾਇਆ ਉਹਨੂੰ, ਫਿਰ ਤੁਸੀਂ ਵੀ ਸਮਝਾਇਆ। ਜਦੋਂ ਤੁਹਾਡੀ ਦੋਨਾਂ ਦੀ ਨਹੀਂ ਮੰਨਦੀ, ਮੇਰੀ ਕਿੱਥੋਂ ਮੰਨੂਗੀ? ਮੇਰਾ ਨਹੀਂ ਜੀ ਕਰਦਾ ਹੁਣ ਉਹਨੂੰ ਕੁਝ ਕਹਿਣ ਦਾ।
ਚੱਲ ਠੀਕ ਹੈ ਫਿਰ, ਤੇਰੀ ਮਰਜ਼ੀ ਹੈ। ਮੇਰਾ ਫਰਜ਼ ਬਣਦਾ ਸੀ ਤੈਨੂੰ ਸਾਰੀ ਗੱਲ ਦੱਸਣ ਦਾ, ਮੈਂ ਤੈਨੂੰ ਦੱਸਤੀ। ਜੇ ਮੈਂ ਤੇਰੇ ਨਾਲ ਗੱਲ ਨਾ ਕਰਦੀ, ਕੱਲ ਨੂੰ ਤੂੰ ਹੀ ਕਹਿਣਾ ਸੀ ਵੀ ਤੁਸੀਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ। ਹੁਣ ਤੂੰ ਹੀ ਦੇਖ ਲੈ ਭਾਈ ਵੀ ਕੀ ਕਰਨਾ ਕੀ ਨਹੀਂ। ਹੁਣੇ ਤੇ ਆਇਆ ਸੀ, ਹੁਣ ਫਿਰ ਤੁਰ ਪਿਆ ਤੂੰ ਉੱਧਰ ਨੂੰ।
ਨਾ ਮਾਮੀ ਜੀ, ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਤਾਂ ਮੇਰੇ ਮੰਮੀ ਆਏ, ਤੁਸੀਂ ਉਹਨਾਂ ਕੋਲੇ ਸਾਰੀਆਂ ਮੇਰੀਆਂ ਗੱਲਾਂ ਕਰੀ ਗਏ ਵੀ ਇਹ ਭੂਆ ਕੋਲੇ ਜਾਣ ਦੀ ਜਿੱਦ ਕਰਦੀ ਐ, ਮੇਰੀ ਕੋਈ ਗੱਲ ਮੰਨਦੀ ਨਹੀਂ। ਹੁਣ ਇਹ ਆਏ ਤਾਂ ਇਹਨਾਂ ਕੋਲੇ ਲੈ ਕੇ ਬਹਿ ਗਏ ਉਹੀ ਗੱਲਾਂ। ਤੁਸੀਂ ਕਿਉਂ ਇਹਨਾਂ ਨੂੰ ਮੇਰੇ ਖਿਲਾਫ ਕਰੀ ਜਾਂਦੇ ਹੋ, ਮੇਰੇ ਖਿਲਾਫ ਕੰਨ ਭਰੀ ਜਾਂਦੇ ਹੋ? ਨਾਲੇ ਮੈਂ ਤਾਂ ਕੋਈ ਮਾੜੀ ਗੱਲ ਕਰੀ ਹੀ ਨਹੀਂ।
ਜੇ ਮਾੜੀ ਨਹੀਂ ਤੇ ਚੰਗੀ ਵੀ ਕਿਹੜੀ ਕਹੀ ਐ? ਅਸੀਂ ਤਾਂ ਸਾਰੇ ਕਹੀ ਜਾਂਦੇ ਆ ਵੀ ਜਾਣਾ ਨਹੀਂ, ਤੂੰ ਕੱਲੀ ਓ ਜਿੱਦ ਤੇ ਅੜੀ ਪਈ ਐ ਵੀ ਭੂਆ ਕੋਲੇ ਜਾਣਾ ਹੈ। ਖਿਲਾਫ ਮੈਂ ਨਹੀਂ ਚੱਲਦੀ, ਖਿਲਾਫ ਤਾਂ ਤੂੰ ਚੱਲਦੀ ਐ ਸਾਰਿਆਂ ਦੇ, ਜਿਹੜੀ ਆਪਣੀ ਜਿੱਦ ਤੇ ਅੜੀ ਪਈ ਐ।
ਨਾ ਮਾਮੀ ਜੀ, ਮੈਨੂੰ ਕੋਈ ਰਾਹ ਸਿਰ ਦੀ ਗੱਲ ਕਹਿਣ ਦਾ ਵੀ ਹੱਕ ਨਹੀਂ? ਮੈਂ ਵੀ ਇਸ ਘਰ ਦੀ ਨੂੰਹ ਆ। ਮੈਨੂੰ ਤਾਂ ਤੁਹਾਡੀਆਂ ਗੱਲਾਂ ਤੋਂ ਇਹ ਲੱਗਦਾ ਵੀ ਤੁਸੀਂ ਚਾਹੁੰਦੇ ਨਹੀਂ ਵੀ ਅਸੀਂ ਭੂਆ ਨਾਲ ਵਰਤੀਏ।
ਨਾ ਵਰਤਣਾ ਵੀ ਕਿਉਂ ਏ? ਤੈਨੂੰ ਚੰਗਾ ਭਲਾ ਤੇ ਪਤਾ ਹੈ ਵੀ ਹੈਪੀ ਤਾਂ ਭੂਆ ਨਾਲ ਵਰਤਦਾ ਨਹੀਂ, ਤੂੰ ਉਹਦੇ ਤੋਂ ਵੀ ਬਾਹਰ ਹੋ ਕੇ ਚੱਲੇਂਗੀ? ਜਿਹੜਾ ਕੁਛ ਉਹ ਇੱਥੇ ਕਹਿ ਕੇ ਗਿਆ ਹੈ, ਤੂੰ ਅੰਦਰੋਂ ਸੁਣੀਆਂ ਹੀ ਹੋਣਗੀਆਂ, ਤਾਂ ਹੀ ਤਾਂ ਤੂੰ ਭੱਖੀ ਭਖਾਈ ਅੰਦਰੋਂ ਆਈ ਐ। ਇਹ ਵੀ ਸੁਣ ਹੀ ਲਿਆ ਹੋਣਾ ਵੀ ਮੈਂ ਤਾਂ ਭੂਆ ਕੋਲ ਜਾਂਦਾ ਨਹੀਂ ਹੈਗਾ। ਜਦ ਸਾਰੇ ਘਰ 'ਚ ਕੋਈ ਜਾ ਕੇ ਰਾਜੀ ਨਹੀਂ, ਫਿਰ ਤੂੰ ਕੱਲੀ ਕਿਉਂ ਤੜਫੀ ਫਿਰਦੀ ਐ ਭੂਆ ਕੋਲੇ ਜਾਣ ਨੂੰ?
ਚਲੋ ਕੋਈ ਨਾ, ਜਦੋਂ ਇਹ ਮੇਰੇ ਨਾਲ ਗੱਲ ਕਰਨਗੇ ਨਾ, ਮੈਂ ਇਹਨਾਂ ਨੂੰ ਵੀ ਸਮਝਾ ਦੂੰਗੀ, ਪਰ ਮੈਂ ਤਾਂ ਭੂਆ ਕੋਲੇ ਜਾ ਕੇ ਹੀ ਆਉਂਗੀ।
ਚੱਲ ਠੀਕ ਹੈ ਫਿਰ, ਜੇ ਜਾਣਾ ਹੈ ਨਾ ਭੂਆ ਕੋਲੇ, ਪੱਕੇ ਹੀ ਵਗ ਜਾਓ ਫਿਰ, ਫਿਰ ਨਾਨਕਿਆਂ ਘਰੇ ਨਾ ਵੜਿਓ, ਆਪਦਾ ਸਾਰੀ ਉਮਰ ਉੱਥੇ ਹੀ ਰਿਹੋ।